ਸੋਰਠ ਮਹੱਲਾ ਪੰਜਵਾ। ਸਿਮਰ ਸਿਮਰ ਪ੍ਰਭ ਭਏ ਅਨੰਦਾ, ਦੁਖ ਕਲੇਸ਼ ਸਭ ਨਾਠੇ। ਗੁਣ ਗਾਵਤ ਧਿਆਵਤ ਪ੍ਰਭ ਅਪਨਾ, ਕਾਰਜ ਸਗਲੇ ਸਾਂਠੇ। ਸਿਮਰ ਸਿਮਰ ਪ੍ਰਭ ਭਏ ਅਨੰਦਾ, ਦੁਖ ਕਲੇਸ਼ ਸਭ ਨਾਠੇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਪੱਚੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਿਮਰ ਸਿਮਰ ਪ੍ਰਭ ਭਏ ਅਨੰਦਾ, ਦੁਖ ਕਲੇਸ਼ ਸਭ ਨਾਠੇ। ਅਰਥਾਤ ਕਿ ਚੇਤੇ ਕਰ ਕਰਕੇ, ਚੇਤੇ ਕਰ ਕਰਕੇ ਆਪਣੇ ਪ੍ਰਭੂ ਪਰਮੇਸ਼ਰ ਨੂੰ, ਮਾਲਕ ਸੁਆਮੀ ਨੂੰ ਅਸੀਂ ਆਨੰਦ ਅਵਸਥਾ ਨੂੰ ਪ੍ਰਾਪਤ ਹੋਏ। ਔਰ ਮਹਾਰਾਜ ਕਹਿੰਦੇ ਦੁੱਖ ਕਲੇਸ਼ ਸਭ ਨਾਠੇ, ਅਰਥਾਤ ਕਿ ਸਾਡੇ ਸਾਰੇ ਦੁੱਖ ਔਰ ਕਲਾ ਕਲੇਸ਼ ਸਾਰੇ ਨੱਠ ਗਏ, ਸਾਰੇ ਭੱਜ ਗਏ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਕਾਰਜ ਸਗਲੇ ਸਾਂਠੇ। ਗੁਣ ਗਾਵਤ ਧਿਆਵਤ ਪ੍ਰਭ ਆਪਣਾ, ਅਰਥਾਤ ਕਿ ਆਪਣੇ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ ਦੇ ਗੁਣਾਂ ਨੂੰ ਗਾਉਂਦਿਆਂ ਅਤੇ ਉਸ ਦੇ ਨਾਮ ਨੂੰ ਧਿਆਉਂਦਿਆਂ ਕਾਰਜ ਸਗਲੇ ਸਾਂਠੇ, ਅਰਥਾਤ ਕਿ ਸਾਡੇ ਸਾਰੇ ਕਾਰਜ ਹੀ ਸੰਢੇ ਗਏ ਅਥਵਾ ਸਵਰ ਗਏ। ਕਹਿੰਦੇ ਜਗ ਜੀਵਨ ਨਾਮ ਤੁਮਾਰਾ, ਗੁਰ ਪੂਰੇ ਦੀਓ ਉਪਦੇਸਾ, ਜਪ ਭਉਜਲ ਪਾਰ ਉਤਾਰਾ। ਰਹਾਉ। ਜਗ ਜੀਵਨ ਨਾਮ ਤੁਮਾਰਾ, ਅਰਥਾਤ ਕਿ ਹਰੀ ਪਰਮੇਸ਼ਰ ਜੀ ਤੁਹਾਡਾ ਨਾਮ ਹੀ ਸਾਰੇ ਜਗਤ ਦਾ ਜੀਵਨ ਹੈ, ਜਾਂ ਫਿਰ ਇਹ ਜਗਤ ਦੇ ਜੀਵਨ ਪਰਮੇਸ਼ਰ ਜੀ ਤੁਹਾਡਾ ਨਾਮ ਹੀ ਸਾਰਿਆਂ ਤੋਂ ਉੱਤਮ ਹੈ। ਕਹਿੰਦੇ ਗੁਰ ਪੂਰੇ ਦੀਓ ਉਪਦੇਸਾ, ਜਪ ਭਉਜਲ ਪਾਰ ਉਤਾਰਾ। ਰਹਾਉ। ਗੁਰ ਪੂਰੇ ਦੀਓ ਉਪਦੇਸਾ, ਤੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਉਪਦੇਸ਼ ਕਰਨਾ ਕੀਤਾ, ਫੁਰਮਾਨ ਕਰਨਾ ਕੀਤਾ, ਹੁਕਮ ਦੇਣਾ ਕੀਤਾ ਹੈ, ਜਿਸ ਨੂੰ ਜਪ ਕੇ ਮਹਾਰਾਜ ਕਹਿੰਦੇ ਜਪ ਭਉਜਲ ਪਾਰ ਉਤਾਰਾ। ਅਸੀਂ ਭਵਜਲ ਤੋਂ, ਸੰਸਾਰ ਰੂਪੀ ਸਮੁੰਦਰ ਤੋਂ ਪਾਰ ਉਤਰ ਗਏ, ਸਾਡਾ ਪਾਰ ਉਤਾਰਾ ਹੋ ਗਿਆ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਤੂੰ ਹੈ ਮੰਤਰੀ ਸੁਨਹਿ ਪ੍ਰਭ ਤੂੰ ਹੈ ਸਭ ਕਿਛ ਕਰਣੈ ਹਾਰਾ। ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਇਹੋ ਜੰਤ ਵਿਚਾਰਾ।
ਤੂੰ ਹੈ ਮੰਤਰੀ ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਨਾਲ ਮਸ਼ਵਰਾ ਕਰਨੇ ਵਾਲਾ ਮੰਤਰੀ ਅਥਵਾ ਸਲਾਹਕਾਰ ਵੀ ਤੂੰ ਆਪ ਹੀ ਹੈ। ਔਰ ਸੁਨਹਿ ਪ੍ਰਭ ਤੂੰ ਹੈ ਅਰਥਾਤ ਕਿ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ, ਸਾਡੀਆਂ ਫਰਿਆਦਾਂ ਨੂੰ, ਬੇਨਤੀਆਂ, ਜੋਦੜੀਆਂ ਨੂੰ ਵੀ ਤੂੰ ਹੀ ਸੁਣਦਾ ਹੈ। ਔਰ ਮਹਾਰਾਜ ਕਹਿੰਦੇ ਸਭ ਕਿਛ ਕਰਨੈ ਹਾਰਾ, ਤੇ ਸਾਰਾ ਕੁਝ ਕਰਨੇ ਵਾਲਾ ਤੂੰ ਆਪ ਹੀ ਆਪ ਹੈ ਪਾਤਸ਼ਾਹ ਜੀ। ਕਹਿੰਦੇ ਤੂੰ ਆਪੇ ਦਾਤਾ ਆਪੇ ਭੁਗਤਾ, ਕਿਆ ਇਹੋ ਜੰਤ ਵਿਚਾਰਾ। ਤੂੰ ਆਪੇ ਦਾਤਾ ਤੇ ਸਾਨੂੰ ਜੀਵਾਂ ਨੂੰ ਦਾਤਾ ਕਰਨੇ ਵਾਲਾ ਦਾਤਾ ਵੀ ਤੂੰ ਆਪ ਹੀ ਹੈ। ਔਰ ਮਹਾਰਾਜ ਕਹਿੰਦੇ ਭੋਗਣੇ ਵਾਲਾ ਭੋਗੀ ਵੀ ਆਪ ਹੀ ਹੈ ਤੂੰ ਉਹਨਾਂ ਦਾਤਾਂ ਨੂੰ। ਕਿਆ ਇਹੋ ਜੰਤ ਵਿਚਾਰਾ, ਤੇ ਵਿਚਾਰਾ ਜੰਤ ਅਥਵਾ ਜੀਵ ਕੀ ਚੀਜ਼ ਹੈ, ਭਾਵ ਕਿ ਕੁਝ ਵੀ ਨਹੀਂ। ਕਹਿੰਦੇ ਕਿਆ ਗੁਣ ਤੇਰੇ ਆਖ ਵਖਾਣੀ, ਕੀਮਤ ਕਹਿਣ ਨਾ ਜਾਈ। ਪੇਖ ਪੇਖ ਜੀਵੈ ਪ੍ਰਭ ਆਪਣਾ, ਅਚਰਜ ਤੁਮਹਿ ਵਡਾਈ। ਕਿਆ ਗੁਣ ਤੇਰੇ ਆਖ ਵਖਾਣੀ ਅਰਥਾਤ ਕਿ ਹਰੀ ਪਰਮੇਸ਼ਰ ਜੀ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੇਰੇ ਕਿਹੜੇ ਕਿਹੜੇ ਗੁਣ ਦਾ ਆਖ ਕੇ ਵਖਿਆਣ ਕਰਨਾ ਕਰੀਏ, ਵਰਣਨ ਕਰਨਾ ਕਰੀਏ। ਕਹਿੰਦੇ ਕੀਮਤ ਕਹਿਣ ਨਾ ਜਾਈ, ਤੁਹਾਡੀ ਕੀਮਤ ਪਾਈ ਨਹੀਂ ਜਾ ਸਕਦੀ, ਮੁੱਲ ਪਾਇਆ ਹੀ ਨਹੀਂ ਜਾ ਸਕਦਾ। ਕਹਿੰਦੇ ਪੇਖ ਪੇਖ ਜੀਵੈ ਪ੍ਰਭ ਆਪਣਾ, ਅਸੀਂ ਆਪਣੇ ਪ੍ਰਭੂ ਪਰਮੇਸ਼ਰ ਨੂੰ ਮਾਲਕ ਸੁਆਮੀ ਜੀ ਨੂੰ ਵੇਖ ਵੇਖ ਕੇ ਜੀਵਣਾ ਕਰਦੇ ਹਾਂ। ਕਹਿੰਦੇ ਅਚਰਜ ਤੁਮਹਿ ਵਡਾਈ, ਤੇ ਹੇ ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੀ ਵਡਿਆਈ, ਤੁਹਾਡੀ ਉਸਤਤੀ, ਕੀਰਤੀ, ਮਹਿਮਾ ਬੜੀ ਅਚਰਜ ਹੈ, ਬੜੀ ਲਸਾਨੀ ਹੈ। ਕਹਿੰਦੇ ਧਾਰ ਅਨੁਗ੍ਰਹ ਆਪ ਪ੍ਰਭ ਸੁਆਮੀ, ਪਤ ਮਤ ਕੀਨੇ ਪੂਰੀ। ਸਦਾ ਸਦਾ ਨਾਨਕ ਬਲਿਹਾਰੀ, ਬਾਦਸ਼ਾਹ ਸੰਤਾਂ ਧੂਰੀ। ਧਾਰ ਅਨੁਗ੍ਰਹ ਆਪ ਪ੍ਰਭ ਸੁਆਮੀ। ਮਹਾਰਾਜ ਕਹਿੰਦੇ ਹੇ ਪ੍ਰਭੂ ਜੀ, ਹੇ ਮਾਲਕ ਸੁਆਮੀ ਜੀ, ਤੁਸੀਂ ਆਪ ਹੀ ਸਾਡੇ ਤੇ ਅਨੁਗ੍ਰਹ ਅਰਥਾਤ ਕਿਰਪਾ ਧਾਰਨ ਕਰਦੇ ਹੋ, ਮਿਹਰਾਂ ਕਰਦੇ ਹੋ। ਪਤ ਮਤ ਕੀਨੀ ਪੂਰੀ, ਤੇ ਤੁਸੀਂ ਸਾਡੀ ਪਤ ਅਰਥਾਤ ਇੱਜ਼ਤ ਆਬਰੂ ਅਤੇ ਮਤ ਭਾਵ ਅਕਲ ਬੁੱਧ ਪੂਰੀ ਕਰਨੀ ਕੀਤੀ ਹੈ ਕਿਰਪਾ ਕਰਕੇ। ਕਹਿੰਦੇ ਸਦਾ ਸਦਾ ਨਾਨਕ ਬਲਿਹਾਰੀ, ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਪ੍ਰਭੂ ਪਰਮੇਸ਼ਰ ਜੀ, ਅਸੀਂ ਸਦਾ ਸਦਾ ਨਿਤ ਹੀ ਤੁਹਾਡੇ ਤੋਂ ਬਲਿਹਾਰ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਔਰ ਬਾਦਸ਼ਾਹ ਸੰਤਾਂ ਧੂਰੀ, ਅਸੀਂ ਤੁਹਾਡੇ ਸੰਤਾਂ ਦੇ ਚਰਨਾਂ ਦੀ ਧੂੜ ਲੋੜਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ।
ਗੁਰ ਪੂਰਾ ਨਮਸਕਾਰੇ, ਅਰਥਾਤ ਕਿ ਅਸੀਂ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਨਮਸਕਾਰਾਂ ਕਰਨੀਆਂ ਕਰਦੇ ਹਾਂ। ਪ੍ਰਭ ਸਭੇ ਕਾਜ ਸਵਾਰੇ, ਤੇ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਡੇ ਸਾਰੇ ਕੰਮ ਹੀ ਸੰਵਾਰ ਦਿੱਤੇ। ਕਹਿੰਦੇ ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਹਰ ਆਪਣੀ ਕਿਰਪਾ ਧਾਰੀ, ਉਹ ਹਰੀ ਪਰਮੇਸ਼ਰ ਜੀ ਨੇ ਆਪਣੀ ਕਿਰਪਾ ਧਾਰਨ ਕੀਤੀ, ਮੇਹਰਾਂ ਦੇ ਘਰ ਦੇ ਵਿੱਚ ਆਏ ਸਾਡੇ ਪ੍ਰਤੀ। ਪ੍ਰਭ ਪੂਰਨ ਪੈਜ ਸਵਾਰੀ, ਤੇ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਸਾਡੀ ਪੂਰੀ ਇੱਜ਼ਤ ਪੱਤ ਸਵਾਰ ਦਿੱਤੇ। ਕਹਿੰਦੇ ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤਾ, ਊਣੀ ਬਾਤ ਨ ਕਾਈ। ਰਹਾਉ। ਆਪਣੇ ਦਾਸ ਕੋ ਭਇਓ ਸਹਾਈ, ਉਹ ਹਰੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪਣੇ ਦਾਸਾਂ ਦਾ, ਆਪਣੇ ਸੇਵਕਾਂ ਦਾ ਸਹਾਈ ਹੋਇਆ, ਮਦਦਗਾਰ ਹੋਇਆ। ਕਹਿੰਦੇ ਸਗਲ ਮਨੋਰਥ ਕੀਨੇ ਕਰਤਾ, ਉਹ ਕਰਤਾ ਪੁਰਖ ਜੀ ਨੇ ਸਾਡੇ ਸਾਰੇ ਮਨੋਰਥ ਮਾਨੋ ਪੂਰੇ ਕਰ ਦਿੱਤੇ, ਜ਼ਿੰਦਗੀ ਦੇ ਲਕਸ਼ ਪੂਰੇ ਕਰ ਦਿੱਤੇ। ਕਹਿੰਦੇ ਊਣੀ ਬਾਤ ਨਾ ਕਾਈ, ਤੇ ਕੋਈ ਗੱਲ ਵੀ ਮਹਾਰਾਜ ਕਹਿੰਦੇ ਊਣੀ ਨਾ ਰਹਿ ਗਈ, ਕਿਤੇ ਵੀ ਘਾਟਾ ਨਾ ਰਹਿ ਗਿਆ, ਕੋਈ ਕਮੀ ਨਾ ਰਹਿ ਗਈ ਕਿਸੇ ਗੱਲ ਵਿੱਚ ਵੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਰਤਾ ਪੁਰਖ ਤਾਲ ਦਿਵਾਇਆ, ਪਿਛਾ ਲਗ ਚੱਲੀ ਮਾਇਆ। ਕਰਤਾ ਪੁਰਖ ਤਾਲ ਦਿਵਾਇਆ, ਅਰਥਾਤ ਕਿ ਜਦੋਂ ਕਰਤਾ ਪੁਰਖ ਨੇ ਖੁਦ ਹਾਜ਼ਰ ਹੋ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਵਾਲੇ ਅੰਮ੍ਰਿਤ ਸਰੋਵਰ ਦੀ ਖੁਦਵਾਈ ਕਰਵਾਈ, ਉਸਾਰੀ ਕਰਵਾਈ, ਤਾਂ ਮਹਾਰਾਜ ਕਹਿੰਦੇ ਪਿੱਛਾ ਲੱਗ ਚੱਲੀ ਮਾਇਆ। ਤੇ ਜਿਹੜੀ ਮਾਇਆ ਮਹਾਰਾਜ ਕਹਿੰਦੇ ਉਹ ਦਾਸੀ ਹੋ ਕੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਪਿੱਛੇ ਲੱਗ ਕੇ ਤੁਰੀ ਫਿਰਦੀ ਹੈ, ਸਫਲੀ ਹੋਣ ਦੇ ਲਈ ਲਿਲਕੜੀਆਂ ਕੱਢਦੀ ਆ ਪਾਤਸ਼ਾਹ ਜੀ ਦੀਆਂ। ਕਹਿੰਦੇ ਤੋਟ ਨ ਕਤਹੁ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਤੋਟ ਨ ਕਤਹੂ ਆਵੈ, ਹੁਣ ਕਿਸੇ ਗੱਲ ਦਾ ਕੋਈ ਘਾਟਾ ਵੀ ਨਹੀਂ ਆਉਂਦਾ ਪਾਤਸ਼ਾਹ ਦੇ ਦਰ ਤੇ। ਕਹਿੰਦੇ ਮੇਰੇ ਪੂਰੇ ਸਤਿਗੁਰ ਭਾਵੈ, ਤੇ ਮੇਰੇ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਐਵੇਂ ਹੀ ਭਾਉਂਦਾ ਹੈ, ਐਵੇਂ ਹੀ ਚੰਗਾ ਲੱਗਦਾ ਹੈ। ਕਹਿੰਦੇ ਸਿਮਰ ਸਿਮਰ ਦਇਆਲਾ, ਸਭ ਜੀ ਭਏ ਕਿਰਪਾਲਾ। ਸਿਮਰ ਸਿਮਰ ਦਇਆਲਾ, ਉਹ ਦਇਆ ਦੇ ਘਰ ਪਰਮੇਸ਼ਰ ਜੀ ਨੂੰ ਸਿਮਰ ਸਿਮਰ ਕੇ, ਚੇਤੇ ਕਰ ਕਰਕੇ, ਯਾਦ ਕਰ ਕਰਕੇ, ਸਭ ਜੀ ਭਏ ਕਿਰਪਾਲਾ, ਤੇ ਸਾਰੇ ਜੀਵ ਸਾਡੇ ਪ੍ਰਤੀ ਮਹਾਰਾਜ ਕਹਿੰਦੇ ਕਿਰਪਾਲੂ ਹੋ ਗਏ, ਸਾਡੇ ਪ੍ਰਤੀ ਸੁਹਿਰਦ ਹੋ ਗਏ। ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ।
ਤੇ ਅਸੀਂ ਗੁਸਾਈ ਅਰਥਾਤ ਸ੍ਰਿਸ਼ਟੀ ਦੇ ਸਾਈਂ, ਸ੍ਰਿਸ਼ਟੀ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਦੀ ਜੈ ਜੈਕਾਰ ਕਰਨੀ ਕਰਦੇ ਹਾਂ, ਉਸ ਦੀ ਜਿੱਤ ਦੇ ਨਾਅਰੇ ਮਾਰਦੇ ਹਾਂ। ਕਿਹੜੇ ਅਕਾਲ ਪੁਰਖ ਵਾਹਿਗੁਰੂ ਦੀ? ਕਹਿੰਦੇ ਜਿਨ ਪੂਰੀ ਬਣਤ ਬਣਾਈ। ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਪੂਰੀ ਬਣਤ ਬਣਾਈ ਹੈ, ਪੂਰੀ ਰਚਨਾ ਰਚੀ ਹੈ, ਪੂਰੀ ਘਾੜਤ ਘੜੀ ਹੈ। ਸੋ ਮਹਾਰਾਜ ਕਹਿੰਦੇ ਤੂੰ ਭਾਰੋ ਸੁਆਮੀ ਮੋਰਾ, ਇਹੋ ਪੁੰਨ ਪਦਾਰਥ ਤੇਰਾ। ਤੂੰ ਭਾਰੋ ਸੁਆਮੀ ਮੋਰਾ, ਹੇ ਮੇਰੇ ਮਾਲਕ ਜੀ, ਮੇਰੇ ਸੁਆਮੀ ਜੀ, ਤੂੰ ਬਹੁਤ ਭਾਰਾ ਹੈ, ਬੜਾ ਵਿਸ਼ਾਲ ਹੈ, ਬੜਾ ਗੁਰੂਤਵ ਵਾਲਾ ਹੈ, ਬੜਾ ਵੱਡਾ ਹੈ। ਇਹੋ ਪੁੰਨ ਪਦਾਰਥ ਤੇਰਾ। ਤੇ ਮਹਾਰਾਜ ਕਹਿੰਦੇ ਨਾਮ ਰੂਪੀ ਪੁੰਨ ਪਦਾਰਥ ਵੀ ਤੇਰਾ ਹੀ ਆ ਪਾਤਸ਼ਾਹ ਜੀ। ਕਹਿੰਦੇ ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਜਨ ਨਾਨਕ ਏਕ ਧਿਆਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨਾਂ ਨੇ, ਤੁਹਾਡੇ ਦਾਸਾਂ ਨੇ, ਤੁਹਾਡੇ ਸੇਵਕਾਂ ਨੇ ਇੱਕ ਤੁਹਾਨੂੰ ਹੀ ਧਿਆਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਸਰਬ ਫਲਾ ਪੁੰਨ ਪਾਇਆ, ਤੇ ਸਾਰੇ ਪੁੰਨ ਕਰਮਾਂ ਦੇ ਫਲ ਭਾਵ ਨਾਮ ਪਦਾਰਥ ਨੂੰ ਪਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ ਘਰ ਤੀਜਾ ਦੁਪਦ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਰਾਮਦਾਸ ਸਰੋਵਰ ਨਾਤੇ ਅਰਥਾਤ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਕੀਤਾ, ਜਾਂ ਫਿਰ ਰਾਮ ਦੇ ਦਾਸਾਂ ਵਾਲੇ ਸਤਸੰਗ ਰੂਪੀ ਸਰੋਵਰ ਦੇ ਵਿੱਚ ਮਨ ਕਰਕੇ ਇਸ਼ਨਾਨ ਕਰਨਾ ਕੀਤਾ ਹੈ, ਜਿਸ ਦੇ ਫਲ ਸਰੂਪ ਮਹਾਰਾਜ ਕਹਿੰਦੇ ਸਭ ਉਤਰੇ ਪਾਪ ਕਮਾਤੇ, ਅਰਥਾਤ ਕਿ ਸਾਡੇ ਜੀਵਾਂ ਦੇ ਆਪਣੇ ਹੀ ਕਮਾਏ ਹੋਏ ਸਾਰੇ ਪਾਪ ਸਾਡੇ ਮਨ ਤੋਂ ਉਤਰ ਗਏ, ਲੱਥ ਗਏ। ਕਹਿੰਦੇ ਨਿਰਮਲ ਹੋਏ ਕਰ ਇਸਨਾਨਾ, ਗੁਰ ਪੂਰਾ ਕੀਨੇ ਦਾਨਾ। ਨਿਰਮਲ ਹੋਏ ਕਰ ਇਸਨਾਨਾ, ਤੇ ਪਾਤਸ਼ਾਹ ਜੀ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਅਸੀਂ ਨਿਰਮਲ ਹੋ ਗਏ, ਮੈਲ ਤੋਂ ਰਹਿਤ ਪਾਕ ਪਵਿੱਤਰ ਹੋ ਗਏ। ਕਹਿੰਦੇ ਗੁਰ ਪੂਰਾ ਕੀਨੇ ਦਾਨਾ, ਤੇ ਮਾਨੋ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਹੀ ਕਿਰਪਾ ਕਰਕੇ, ਰਹਿਮ ਕਰਕੇ ਸਾਨੂੰ ਇਸ਼ਨਾਨ ਔਰ ਪਵਿੱਤਰਤਾ ਦਾ ਦਾਨ ਬਖਸ਼ਿਆ। ਕਹਿੰਦੇ ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਭ ਕੁਸਲ ਖੇਮ ਪ੍ਰਭ ਧਾਰੇ। ਤੇ ਸਾਰਿਆਂ ਜੀਵਾਂ ਦੇ ਪ੍ਰਤੀ ਉਹ ਪ੍ਰਭੂ ਪਰਮੇਸ਼ਰ ਮਾਲਕ ਸੁਆਮੀ ਜੀ ਨੇ ਸੁਖ ਆਨੰਦ ਧਾਰਨ ਕੀਤਾ ਆਪਣੇ ਹਿਰਦੇ ਦੇ ਵਿੱਚ। ਕਹਿੰਦੇ ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਸਹੀ ਸਲਾਮਤ ਸਭ ਥੋਕ ਉਬਾਰੇ, ਅਰਥਾਤ ਕਿ ਸਾਡੇ ਸਾਰੇ ਪਦਾਰਥ, ਸਾਰੇ ਥੋਕ ਉਹ ਹਰੀ ਪਰਮੇਸ਼ਰ ਜੀ ਨੇ ਸਹੀ ਸਲਾਮਤ ਬਚਾਉਣੇ ਕੀਤੇ ਹਨ। ਔਰ ਗੁਰ ਕਾ ਸ਼ਬਦ ਵਿਚਾਰੇ, ਅਸੀਂ ਮਹਾਰਾਜ ਜੀਆਂ ਦੇ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਦੀ ਵਿਚਾਰ ਕਰਨੀ ਕੀਤੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਧ ਸੰਗ ਮਲ ਲਾਥੀ, ਪਾਰ ਹਮ ਭਇਓ ਸਾਥੀ। ਸਾਧ ਸੰਗ ਕਰਨੇ ਦੇ ਸਦਕਾ ਸਾਡੇ ਮਨ ਤੋਂ ਵਿਕਾਰਾਂ ਦੀ, ਐਬਾਂ ਔਗਣਾਂ ਦੀ ਮੈਲ ਲਹਿ ਗਈ। ਔਰ ਪਾਰ ਹਮ ਭਇਓ ਸਾਥੀ, ਉਹ ਪਾਰ ਬ੍ਰਹਮ ਪਰਮੇਸ਼ਰ ਜੀ ਸਾਡੇ ਸਾਥੀ ਸਿੱਧ ਹੋਏ, ਸਾਡੇ ਸਹਾਈ ਜਾਂ ਮਦਦਗਾਰ ਬਣੇ। ਕਹਿੰਦੇ ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਨਾਨਕ ਨਾਮ ਧਿਆਇਆ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਹੁਣ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਔਰ ਇਸ ਦੇ ਫਲਸਰੂਪ ਕਹਿੰਦੇ ਆਦਿ ਪੁਰਖ ਪ੍ਰਭ ਪਾਇਆ, ਜਿਹੜੇ ਸਭ ਤੋਂ ਮੁੱਢ ਕਦੀਮ ਦੇ ਪੁਰਖ ਨੇ, ਆਦਿ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ, ਉਸ ਪ੍ਰਭੂ ਪਰਮੇਸ਼ਰ ਨੂੰ ਮਾਲਕ ਸੁਆਮੀ ਜੀ ਨੂੰ ਪਾਉਣਾ ਕੀਤਾ ਹੈ। ਕਹਿੰਦੇ ਸਾਧ ਸੰਗ ਮਲ ਲਾਥੀ, ਪਾਰ ਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।